ਦੇ ਜ਼ੋਰ ਚੱਕ ਦੇ।
ਲੱਗ ਜੂ ਪਤਾ। ਏ ਏ ਏ ਆ ਜਾ, ਆ ਜਾ, ਏ ਤੈਨੂੰ। ਚੱਲ ਫੇਰ, ਫੇਰ ਇੱਕ ਟਰਾਈ ਹੋਰ, ਪੂਰਾ ਜ਼ੋਰ ਮਾਰ ਫੁੱਲ ਇੱਕਦਮ। ਚੱਲ ਤਾਂ ਇਹ ਇੱਕ ਮਿੰਟ ਰੁਕ ਤਾਂ ਜਾ, ਆ ਜਾ, ਕੁਰਸੀ ਤੇ ਰੱਖ ਲਈ, ਸਕੀਮ ਲਾ ਗਿਆ।
ਸਕੀਮ ਲਾ ਗਿਆ।
ਏ ਚੱਲ, ਇੱਕਦਮ ਜੰਪ ਮਾਰ ਉੱਪਰ ਨੂੰ। ਚੱਲ ਏ ਏ ਏ ਜਵਾਕ ਫਸਾਤਾ ਤੁਸੀਂ। ਏ ਏ, ਏ। ਉਹ ਗੱਲ ਤਾਂ ਸੁਣ, ਉਹ ਚੱਕ।
ਭੱਜ ਗਿਆ।
ਭੱਜ ਗਿਆ ਵੀ, ਚੱਕੀ ਨਹੀਂ ਗਈ। ਕੋਮਲ, ਤੂੰ ਚੱਕ ਕੇ ਦਿਖਾ ਫਿਰ। ਇਹ ਵੀ ਅਗਲੇ ਕੁੜੀ ਆਊਗੀ, ਆਂਟੀ ਕਹਿੰਦੀ ਮੈਂ ਪੰਜ ਸੌ ਰੁਪਿਆ ਦੇਣਾ ਹੈ। ਪੰਜ ਸੌ ਰੁਪਿਆ। ਚੱਲ ਆ ਜਾ।
ਉਹਦਾ ਕੰਨਾਂ ਤੇ ਉਹ ਲਾਈ ਫਿਰਦੀ ਕਮਲੀ।
ਆ ਕੀ ਲੱਗਿਆ? ਆ ਜਾ, ਇੱਕ ਟਰਾਈ ਆ, ਤੈਨੂੰ ਮੈਂ ਤਰੀਕਾ ਦੱਸਾਂ, ਆ ਜਾ।
ਉਹਦੇ ਬੱਚੇ ਤੈਨੂੰ ਤਰੀਕਾ ਦੱਸੀ।
ਆ ਜਾ, ਗੱਲ ਸੁਣ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ। ਪਹਿਲਾਂ ਤੇਰੇ ਮੋਢੇ ਤੇ ਸੀ ਨਾ, ਚੱਕੀ ਵੀ ਸੀ ਨਾ, ਜੇ ਚੱਕ ਉਵੇਂ ਚੱਕੀ ਐਂ ਵੀ ਚੱਕ ਸਕਦਾ ਕੋਈ ਵੀ। ਇੱਕਦਮ ਪੂਰਾ ਪੁਸ਼ ਕਰਨਾ, ਪੂਰਾ ਜਿੰਨਾ ਜ਼ੋਰ ਆ ਉਹਨਾਂ ਲਾ ਦੇ ਇੱਕ ਵਾਰੀ। ਚੱਲ ਆ ਜਾ, ਇੱਕ ਵਾਰੀ ਹੋਰ ਟਰਾਈ ਕਰ, ਪੂਰਾ ਚੰਗੀ ਤਰ੍ਹਾਂ ਗ੍ਰਿਪ ਬਣਾ ਲਾ।
ਉਹਨਾਂ ਨੇ ਦਿਮਾਗ ਨੂੰ
ਇੱਥੋਂ ਨਾ ਚੱਕ, ਇਹ ਇਹਨੂੰ ਇੱਥੋਂ ਫੜ, ਇਹ- ਇੱਥੋਂ। ਚੱਲ, ਪੂਰਾ ਜ਼ੋਰ ਮਾਰ ਮਾਰ, ਤੈਨੂੰ ਆਹ ਤੈਨੂੰ। ਏ ਚੱਲ ਚੱਲ, ਕੁਰਸੀ ਤੇ ਰੱਖ, ਕੁਰਸੀ ਤੇ। ਇਹ ਆ ਜਾ, ਸਕੀਮ ਲਾਊਗਾ ਇਹ। ਆ ਜਾ ਬਈ, ਅੜ ਗਈ ਗੱਲ। ਪੰਜ ਸੌ ਰੁਪਏ ਦੀ ਗੱਲ ਆ, ਪੰਜ ਸੌ ਰੁਪਏ ਦੇਣਾ ਆਂਟੀ ਨੇ। ਚੱਲ ਪੰਜ ਸੌ, ਜੰਪ ਮਾਰ, ਪੂਰਾ ਜ਼ੋਰ ਲਾ ਦੇ, ਜਾਨ ਫੁੱਲ ਲਾ ਦੇ, ਲਾ ਦੇ, ਲਾ ਦੇ, ਚੱਲ ਲਾ ਦੇ।
ਕਰਦੇ ਜਵਾਕ ਦੀ।
ਹੈਲਪ ਥੋੜੀ ਜਿਹੀ ਕਰ ਸਕਦੇ। ਆ ਜਾ ਹੋਰ ਬਾਈ, ਜਵਾਕ ਮਿਹਨਤੀ ਆ, ਕਹਿੰਦਾ ਵੀ ਕਰਕੇ ਦਿਖਾਊਂਗਾ। ਇਹ ਆ ਚੱਕ ਬਾਬਾ, ਗੁੱਡ ਗੁੱਡ। ਆਂਟੀ, ਪੰਜ ਸੌ ਰੁਪਇਆ ਕੱਢੋ। ਚੱਲ ਵੀ ਉਹ ਠੀਕ ਆ, ਰੱਖਿਆ ਕਿੱਥੇ ਰੱਖਣਾ, ਕਿੱਧਰ ਗਏ? ਪੰਜ ਸੌ ਰੁਪਇਆ ਕੱਢੋ ਬੱਚੇ ਵਾਸਤੇ। ਹੁਣ ਭੱਜ ਗਏ। ਉਹ ਕਹਿੰਦੇ ਹੁੰਦੇ ਜਿਵੇਂ ਕੋਸ਼ਿਸ ਕਰਨੇ ਵਾਲੋ ਕੀ ਕਭੀ ਹਾਰ ਨਹੀ ਹੋਤੀ। ਇੱਕ ਮੋਟੀਵੇਸ਼ਨ ਜ਼ਰੂਰੀ ਹੈ, ਮੋਟੀਵੇਟ ਕਰਨਾ ਜ਼ਰੂਰੀ ਹੈ ਬੱਚੇ ਨੂੰ। ਉਹ ਢੇਰੀ ਢਾਹ ਗਈ ਤੁਹਾਡੇ ਸਾਹਮਣੇ, ਪਰ ਆਪਾਂ ਨੂੰ ਮੋਟੀਵੇਟ ਕੀਤਾ ਤੇ ਕਿਵੇਂ ਨਾ ਕਿਵੇਂ ਉਹਨੇ ਚੱਕ ਲਈ। ਸੋ ਕੋਈ ਵੀ ਕੰਮ ਇਹੋ ਜਿਹਾ ਹੁੰਦਾ ਨਹੀਂ ਵੀ ਜਿਹੜਾ ਆਪਾਂ ਨਹੀਂ ਕਰ ਸਕਦੇ। ਕਰਨ ਦਾ ਆਪਣਾ ਮਤਲਬ ਕਿ ਜਜ਼ਬਾ ਚਾਹੀਦਾ ਤੇ ਹੋ ਜਾਂਦਾ, ਜੇ ਕੋਸ਼ਿਸ਼ ਕਰਦੇ ਰਵਾਂਗੇ ਇੱਕ ਵਾਰ ਹੋ ਜਾਣਾ। ਸੋ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।